चलिए थोड़ा थोड़ा ये प्यार लेके आए ने थोड़ा थोड़ा इसी रख लो पानी कोई बड़ा कुछ नहीं सारा कुछ देता ही कोई नहीं कोई ना करना ही आप आप ही रखते हो अब और तो हां हां जी हां कर देनी कोई काम मूल काम में सामान आए कल मिलता एक सामानिया ना जा नहीं मछली चलो प्यार करके जाएं मछली में लोग आ मैं यहां हेलो दो कॉल प्राप्त नहीं अच्छा कोई नहीं आज तो यहां सेक्शन आगे ਸਾਰੇ ਕਲਕਦੇ ਕੋਲੋਂ ਜਾਂਦੇ ਆਂ ਹਾਂਜੀ ਹਾਂਜੀ ਆਹੋ ਅਲੀਓ ਕੇ ਸਾਊਂਡ ਲੇਟੋ ਆਲੀ ਆਜੇ ਦੇਖੀ ਨਾਲ ਆਜੋ ਜੀ ਸਾਰੀ ਬਾਤ ਚਲ ਗਿਆ ਸੋ ਇਹ 25 ਦੇ ਅੰਦਰ ਜਿੱਤੇ ਆਲਾਂ ਦੀ ਸਾਲੋ ਫੋਨ ਜੱਪੀਏ ਦੱਦਾਂ ਨੂੰ ਤੇ ਤਕੜੇ ਹੋ ਗਿਆ ਨਾ ਜੀ ਕੋਈ ਚਾਹ ਪਾਣੀ ਦੀ ਤਿਆਰੀ ਕਰਦਾ ਬਾਬਾ ਇੱਕ ਬਾਈ ਗੁਰੂ ਦੇ ਅਰਦਾਸ ਕਰਦੇ ਆਂ ਜੀ ਬਾਈ ਗੁਰੂ ਦੇ ਚਰਨਾਂ ਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਆਏ ਆਂ ਜੀ ਬਿਸਰਮਤ ਦੇ ਭਲੇ ਹੰਦ ਅਰਦਾਸ ਹੈ ਨਾ ਜੀ ਆਪਾਂ ਕਿਰਪਾ ਕਰੇ ਜੀ ਤੇ ਇਹ ਔਖੀ ਘੜੀ ਹੈ ਜੀ ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਬਣਾਇਆ ਵਾਧਦੀ ਹੁੰਦੇ ਨੇ ਦੁੱਖ ਬਣਾਇਆ ਘਟਦੇ ਨੇ ਸੋ ਇਹ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਕਰੋਪੀ ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ ਉਹਦੇ ਪਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣਾ ਹੀ ਪੈਣਾ ਆਪਾਂ ਨੂੰ ਵਾਹਿਗੁਰੂ ਦੇ ਪਾਣੇ ਨੂੰ ਹੈ ਨਾ ਜੀ ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਨੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ ਐਨਜੀਓ ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ ਉਹਨਾਂ ਕੋਲੇ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਉਮੀ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ ਕਿਉਂਕਿ ਇਸ ਵੇਲੇ ਲੋਡ ਹੈ ਜੀ ਬੜੀ ਗੱਲ ਹੌਸਲੇ ਦੀ ਲੋਡ ਹੈ ਹਨਾ ਬਾਬਾ ਤੰਦਰੁਸਤੀ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ ਆਪਾਂ ਸਾਰੇ ਭੈਣ ਭਰਾ ਇਕਜੁੱਟੇ ਨਾਲ ਖੜੇ ਆ ਸਾਰੇ ਜਣੇ ਸੋ ਸਾਡੀ ਟੀਮ ਵੀ ਸਾਰੀ ਜਿੱਦਾਂ ਹੁਣ ਦੇਵ ਖਰੋੜ ਵੀਰਾ ਅੱਜ ਕੈਨੇਡਾ ਹੈਗਾ ਉਹਨੇ ਸਪੈਸ਼ਲ ਉੱਚੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰ ਆਵਾਂਗੇ ਅੱਜ ਵੀ ਇਹ ਸਾਰੇ ਜਿੰਨਾਂ ਦੇ ਸਾ ਤੋਂ ਤੇਲਫੁਲ ਯੋਗਦਾਨ ਪਾ ਹੋਇਆ ਤ ਸਾਰੇ ਜਾਨੇ ਅਸੀਂ ਪਉਣਾ ਆ ਭੈਣ ਭਰਾ ਇਕੱਠੇ ਹੋ ਕੇ ਸੀ ਤੇ ਅੱਗੇ ਵੀ ਨਾਲ ਖੜਾਂਗੇ ਔਰ ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘਟੂ ਘਟ ਅਰਦਾਸ ਜ਼ਰੂਰ ਕਰਿਓ ਔਰ ਆਪਣਾ ਦਸਮਾ ਦਸੌਂ ਦਾ ਆਪਾਂ ਹਮੇਸ਼ਾ ਕੱਢਦੇ ਆ ਆ ਤੇ ਜਿੱਥੇ ਜਿੱਥੇ ਜ਼ਰੂਰਤ ਹੈ ਕਈ ਜਗ੍ਹਾ ਤੇ ਜਿਵੇਂ ਅਸੀਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ ਉਹ ਨੰਬਰ ਵੀ ਦਵਾਂਗੇ ਉੱਥੇ ਜਾ ਕੇ ਕਿਸੇ ਨੂੰ ਵੀ ਬੋਰਡ ਦੀ ਜ਼ਰੂਰਤ ਹੈ ਮੋਟਰ ਬੋਰਡ ਯੂਜ਼ ਕਰ ਸਕਦਾ ਜਿਵੇਂ ਸਾਰੇ ਅਸੀਂ ਡੀਸੀ ਸਾਹਿਬਾਨ ਨਾਲ ਗੱਲ ਕੀਤੀ ਕਈ ਥਾਂ ਮੇਰੇ ਨਾਲ ਸਿੱਧਾ ਵੀ ਲੋੜ ਨਹੀਂ ਹੈਗੀ ਉੱਥੇ ਬਲੈਂਕਟਸ ਦੀ ਲੋਡ ਹੈ ਜਾਂ ਮੈਟਰਸ ਦੀ ਲੋਡ ਹੈਗੀ ਹੈ ਜੀ ਮੱਛਰਦਾਨੀਆਂ ਦੀ ਲੋਡ ਹੈ ਆਟੋਮੋਬਾਈਲ ਦੀ ਲੋਡ ਹੈ ਜਿਹੜੀ ਜਿਹੜੀ ਜ਼ਰੂਰਤ ਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਉੱਥੇ ਜੋ ਵੀ ਐਨ ਜੀਓਜ਼ ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਹੈ ਜਾਂ ਉਸ ਪਿੰਡ ਦੇ ਸਰਪੰਚ ਹੈਗੇ ਨੇ ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਹ ਇਸ ਔਖੀ ਘੜੀ ਦੇ ਵਿੱਚ ਜਿਹੜੇ ਜਿੱਤੇ ਜਿਹੜੇ ਹੰਡਾ ਰਹੇ ਨੇ ਸੰਦਪ ਉਹਨਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਆ ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ ਜਦੋਂ ਪਾਣੀ ਉੱਤਰ ਜਾਣਾ ਨਾ ਜੀ ਉਦੋਂ ਥੋੜਾ ਜਿਹਾ ਔਖਾ ਹੋਣਾ ਕਈ ਬਿਮਾਰੀਆਂ ਬਹੁਤ ਕੁਝ ਆਉਣਾ ਹੈ ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ ਡਾਕਟਰਾਂ ਦੀ ਟੀਮਾਂ ਬਣਾ ਕੇ ਆ ਪਾ ਸਕਦੇ ਆ ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਆ ਸੋ ਤੁਮ ਵੀ ਆਪਾ ਤੱਕੜੇ ਹੋ ਕੇ ਰਹਿਣਾ ਤੇ ਆਪਾ ਚੜ੍ਹਦੀ ਕਲਾ ਚ ਰੱਖੇ ਵਾਹਿਗੁਰੂ ਅੱਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀ ਕਲਾ ਲੱਗਦਾ ਏ ਪੰਜਾਬ ਨੇ ਪੂਰੀ ਇੱਕ ਝਟ ਹੋ ਕੇ ਜਿੰਨੇ ਨੌਜਵਾਨ ਵਾ ਸਾਰੇ ਸਾਨੂੰ ਸਾਨੂੰ ਉਹੀ ਕਹਿਣਾ ਮੈਂ ਸਾਨੂੰ ਕਿ ਕੁਝ ਨਹੀਂ ਚਾਹੀਦਾ ਹੁੰਦਾ ਜੀ ਸਾਡੇ ਸਾਡੇ ਚ ਜੋਸ਼ ਜਨੂਨ ਜਜ਼ਬਾ ਇਹਨਾਂ ਜੀ ਅਸੀਂ ਆਪਦੇ ਆਪ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਬਸੂਗਾ ਪੰਜਾਬ ਪੰਜਾਬ ਨੂੰ ਨਹੀਂ ਕੋਈ ਓਦਾਂ ਡੋਬ ਸਕਦਾ ਵਾਹਿਗੁਰੂ ਦੀ ਕੋਈ ਨਹੀਂ ਜੀ ਵਾਹਿਗੁਰੂ ਦੇ ਰੰਗ ਨੇ ਉਹਦਾ ਪਾਣਾ ਮਿੱਠਾ ਹੀ ਲੱਗਣਾ ਹਮੇਸ਼ਾ ਕੋਈ ਚੱਕਰੀ ਨਹੀਂ ਆ ਕਿਰਪਾ ਕਰੇ ਜੀ ਇਨਸਾਨੀ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਲੈਂਦਾ ਪੰਜਾਬੀ ਸਾਡਾ ਚੜ੍ਹਦਾ ਪੰਜਾਬੀ ਸਾਡਾ ਜੀ ਕੋਈ ਵੱਖਰਾ ਕੋਈ ਵੀ ਨਹੀਂ ਹੈ ਨਾ ਇਨਸਾਨੀ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਿਰਪੀ ਆਈ ਹੈ ਇਹਦੇ ਖਿਲਾਫ ਲੜੀਏ